ਮਨਿੰਦਰਜੀਤ ਸਿੱਧੂ ਦੇ ਮਾਤਾ ਜੀ ਪਹੁੰਚੇ ਨੇ, ਸਾਡੇ ਨਾਲ ਨੇ। ਕਿਵੇਂ ਲੱਗਦਾ ਹੈ ਅੱਜ ਤੁਹਾਡੇ ਬੇਟੇ ਦੇ ਹੱਕ ਵਿੱਚ ਵੇਖੋ ਕਿੰਨਾ ਇਕੱਠ ਆ, ਲੋਕਾਂ ਦਾ ਹੜ੍ਹ ਆ ਗਿਆ। ਪਤਾ ਲੱਗਦਾ ਵੀ ਤੁਹਾਡਾ ਪੁੱਤਰ ਇੱਕ ਬੜਾ ਮਿਹਨਤੀ ਸੀ, ਲੋਕਾਂ ਦੇ ਨਾਲ ਖੜਦਾ ਸੀ, ਹੱਕ ਸੱਚ ਦੀ ਆਵਾਜ਼ ਉਠਾਉਂਦਾ ਸੀ ਤੇ ਲੋਕ ਤਾਂ ਹੀ ਪਹੁੰਚੇ ਅੱਜ।
ਦੇਖੋ ਜੀ, ਮੇਰਾ ਬੇਟਾ ਲੋਕਾਂ ਦੀ ਖਾਤਰ ਹੀ ਬੋਲਦਾ ਸੀ, ਲੋਕ ਪੱਖੀ ਸਾਰੀ ਗੱਲ ਕਰਦਾ ਹੈ, ਦੱਬੇ ਕੁਚਲੇ ਲੋਕਾਂ ਦੀਆਂ ਸਭ ਆਵਾਜ਼ਾਂ ਉੱਪਰ ਲਿਆਉਂਦਾ ਹੈ। ਮੈਂ ਤਾਂ ਸ਼ੇਰ ਪੁੱਤ ਜੰਮਿਆ, ਇਸ ਤਰ੍ਹਾਂ ਉਠਾਊਗਾ ਜਿਸ ਤਰ੍ਹਾਂ ਉਠਾਈ ਹੈ, ਅੱਗੇ ਵੀ ਇਸ ਤਰ੍ਹਾਂ ਹੀ ਕਰਦਾ ਰਹੂਗਾ।
ਠੀਕ ਹੈ, ਮਾਤਾ ਕਹਿ ਰਹੀ ਹੈ ਵੀ ਮੈਂ ਸ਼ੇਰ ਪੁੱਤ ਜੰਮਿਆ, ਲੋਕਾਂ ਦੀ ਆਵਾਜ਼ ਉਠਾਉਂਦਾ। ਉਹਨੇ ਕਿਹੜਾ ਕੋਈ ਆਪਦੇ ਘਰ ਦੇ ਖਾਤਰ ਬੋਲ ਰਿਹਾ ਸੀ ਜਾਂ ਕਰ ਰਿਹਾ ਸੀ, ਪਰਸਨਲ ਕਰਮ ਕਰ ਰਿਹਾ ਸੀ, ਲੋਕਾਂ ਦੀ ਆਵਾਜ਼ ਉਠਾਉਂਦਾ ਸੀ ਮਨਿੰਦਰਜੀਤ ਸਿੱਧੂ। ਫੌਜੀ ਸਾਹਿਬ, ਕਿਵੇਂ ਦੇਖ ਰਹੇ ਹੋ ਅੱਜ ਤੁਹਾਡਾ ਬੇਟੇ ਨੇ ਇੱਕ ਵਧੀਆ ਪੱਤਰਕਾਰੀ ਕਰਦਾ ਸੀ, ਸਾਫ਼ ਪੱਤਰਕਾਰੀ ਕਰਦਾ ਸੀ, ਗਰੀਬ ਅਮੀਰ ਹਰ ਇੱਕ ਦੇ ਦੁੱਖ ਸੁੱਖ ਦੇ ਵਿੱਚ ਖੜਦਾ ਸੀ, ਉਹ ਖਬਰ ਦਿਖਾਉਂਦਾ ਸੀ ਜਿਹੜਾ ਕੋਈ ਹਿੰਮਤ ਨਹੀਂ ਰੱਖਦਾ ਸੀ ਖਬਰ ਦਿਖਾਉਣ ਦੀ। ਅੱਜ ਪੂਰਾ ਹੜ੍ਹ ਆ ਗਿਆ ਹੋਇਆ ਤੁਹਾਡੇ ਬੇਟੇ ਦੇ ਹੱਕ ਵਿੱਚ, ਕਿਵੇਂ ਲੱਗਦਾ ਵੀ ਉਹਨਾਂ ਦੀ ਪੱਤਰਕਾਰੀ ਨੂੰ ਦੇਖ ਕੇ ਤੁਹਾਨੂੰ?
ਇਹ ਹੈ ਜੀ ਕਿ ਮਨਿੰਦਰਜੀਤ ਸਿੰਘ ਸਿੱਧੂ ਨੇ ਜਦੋਂ ਤੱਕ ਪੱਤਰਕਾਰੀ ਸ਼ੁਰੂ ਕੀਤੀ ਹੈ, ਉਹ ਸੱਚ ਤੇ ਕੀਤੀ ਹੈ, ਸੱਚ ਤੇ ਕਰੂਗਾ ਤੇ ਸੱਚ ਤੇ ਕਰਦਾ ਰਹੂਗਾ। ਸਾਨੂੰ ਕਿਸੇ ਸਰਕਾਰ ਦਾ ਡਰ ਨਹੀਂ, ਕਿਸੇ ਪਰਚੇ ਦਾ ਡਰ ਨਹੀਂ, ਕੋਈ ਨਹੀਂ। ਸਾਡੇ ਪਿਓ ਦਾਦੇ ਵੀ ਇਹਨਾਂ ਸੰਘਰਸ਼ਾਂ ਚੋਂ ਹੀ ਲੰਘੇ ਆ। ਸਾਨੂੰ ਕਿਸੇ ਨਹੀਂ, ਜਿਹੜੀਆਂ ਜਥੇਬੰਦੀਆਂ ਆਈਆਂ ਮਨਿੰਦਰ ਦੇ ਹੱਕ 'ਚ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਮਨਿੰਦਰ ਇਹੀ ਸੰਘਰਸ਼ ਦੀ ਲੜਾਈ ਗਰੀਬਾਂ ਵਾਸਤੇ, ਬੀਬੀਆਂ ਭੈਣਾਂ ਵਾਸਤੇ, ਕਿਸਾਨ ਮਜ਼ਦੂਰਾਂ ਵਾਸਤੇ ਲੜਦਾ ਰਹੂਗਾ। ਚਾਹੇ ਮਨਿੰਦਰ ਤੇ 100 ਵਾਰੀ ਪਰਚਾ ਹੋ ਜੇ, ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ।
ਆਮ ਤੌਰ ਤੇ ਸਰਕਾਰਾਂ ਕਹਿੰਦੇ ਹੁੰਦੀਆਂ ਤੂੰ ਪੈਸੇ ਲੈ ਲੈ ਮਨਿੰਦਰ, ਤੂੰ ਚੁੱਪ ਕਰ ਜਾ ਜਾਂ ਬੋਲ ਲੈ। ਮਨਿੰਦਰ ਵੀ ਪੈਸੇ ਲੈ ਸਕਦਾ ਸੀ, ਬਹਿ ਜਾਂਦਾ ਘਰੇ ਵੀ ਮੈਨੂੰ ਕੀ ਲੋੜ ਬੈਠਣ ਦੀ, ਬੋਲਣ ਦੀ।
ਮਨਿੰਦਰ ਨੂੰ ਸਿੱਖਿਆ ਇਹੀ ਦਿੱਤੀ ਸੀ, ਬੇਟਾ ਜਿੱਦਣ ਤੈਨੂੰ ਕਿਸੇ ਨੇ ਕਹਿਤਾ ਕਿ ਮਨਿੰਦਰ ਨੇ ਪੈਸਾ ਲਿਆ ਹੈ ਜਾਂ ਮਨਿੰਦਰ ਨੇ ਕਿਹਾ ਹੈ, ਉਦੋਂ ਤੋਂ ਮੈਂ ਤੈਨੂੰ ਆਪਣਾ ਬੇਟਾ ਨਹੀਂ ਕਹਿਣਾ। ਠੀਕ ਹੈ, ਅਸੀਂ ਸੱਚ ਤੇ ਲੜਨਾ ਹੈ। ਪੈਸੇ ਨੂੰ ਅਸੀਂ ਲੱਤ ਮਾਰਦੇ ਹਾਂ, ਬਥੇਰੇ ਆਉਂਦੀਆਂ ਆਫਰਾਂ ਮਨਿੰਦਰ ਨੂੰ, ਪਰ ਅਸੀਂ ਕਦੇ ਪੈਸੇ ਵੱਲ ਝਾਕੇ ਵੀ ਨਹੀਂ ਤੇ ਨਾ ਹੀ ਝਾਕਾਂਗੇ।
ਜੀ ਧੰਨਵਾਦ। ਇਹ ਸਨ ਮਨਿੰਦਰਜੀਤ ਸਿੱਧੂ ਦੇ ਫਾਦਰ ਸਾਹਿਬ।